ਸੁੱਤੇ ਪਏ ਮੁੰਡੇ ਨੂੰ ਘਰੋਂ ਚੁੱਕ ਕੇ ਲੈ ਗਈ ਪੁਲਿਸ। ਐਨਕਾਊਂਟਰ ਮਗਰੋਂ ਮੁੰਡੇ ਦਾ ਪਰਿਵਾਰ ਆਇਆ ਕੈਮਰੇ ਦੇ ਸਾਹਮਣੇ। ਦੇਖੋ ਕਿਵੇਂ ਧਾਹਾਂ ਮਾਰ-ਮਾਰ ਰੋ ਰਿਹਾ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਸੀ ਬੇਕਸੂਰ ਤੇ ਕਰਦਾ ਸੀ ਦਿਹਾੜੀ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰਿਓ। ਅਬੋਹਰ ਦੇ ਵਿੱਚ ਜੋ ਕੱਲ ਐਨਕਾਊਂਟਰ ਹੋਇਆ, ਉਸ ਦੇ ਵਿੱਚ ਪਿੰਡ ਮੁਰਦਾਪੁਰ ਦਾ ਜਸਪ੍ਰੀਤ ਸਿੰਘ ਜੋ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਕੈਮਰੇ ਸਾਹਮਣੇ ਆਉਂਦਾ ਹੈ ਕਿ ਸਾਡਾ ਪੁੱਤ ਦਿਹਾੜੀ ਕਰਦਾ ਸੀ, ਉਹ ਬੇਕਸੂਰ ਸੀ। ਅੱਧੀ ਰਾਤ ਨੂੰ ਸੁੱਤੇ ਪਏ ਨੂੰ ਘਰੋਂ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਤੇ ਉਸ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਪਰਿਵਾਰ ਨੇ ਇਹ ਸ਼ੰਕਾ ਵੀ ਜਤਾਈ ਹੈ।
ਮੇਰੇ ਭਰਾ ਨੂੰ ਲੈ ਗਏ, ਚਾਚੇ ਦਾ ਮੁੰਡਾ ਸੀ ਮੇਰੇ ਜੀ।
ਕੀ ਨਾਮ ਸੀ?
ਜਸਪ੍ਰੀਤ ਸਿੰਘ ਜੀ।
ਕਦੋਂ ਲੈ ਕੇ ਗਏ?
7 ਤਰੀਕ ਨੂੰ ਸ਼ਾਮੀ ਰਾਤ ਨੂੰ ਲੈ ਗਏ ਜੀ, 1:30 ਵਜੇ ਜੀ, 1:30 ਵਜੇ ਕਰੀਬ ਲੈ ਗਏ ਜੀ।
ਕੌਣ ਆਏ ਸੀ?
ਜਗਮੀਤ, ਕਿੰਨੇ ਕੁ ਬੰਦੇ ਆਏ ਤੇ ਕਿੰਨੀਆਂ ਗੱਡੀਆਂ ਸੀਗੀਆਂ?
ਸੱਤ ਅੱਠ ਗੱਡੀਆਂ ਸੀ ਜੀ, ਰਾਤ ਨੂੰ ਜੀ ਲੈ ਕੇ ਗਏ ਸੀ।
ਠੀਕ ਹੈ।
ਕੀ ਕਹਿੰਦੇ ਸੀ?
ਕਿੰਨੇ ਕੁ ਵਜੇ ਦਾ ਸਮਾਂ?
1:30 ਕੁ ਵੱਜ ਰਿਹਾ ਸੀ ਜੀ।
ਕੀ ਦੱਸਿਆ ਕੀ ਤੁਹਾਨੂੰ ਵੀ?
ਸਾਨੂੰ ਕੁਛ ਨਹੀਂ ਦੱਸਿਆ ਜੀ, ਉਹਨਾਂ ਨੇ ਲੈ ਗਏ ਜੀ, ਉਹਨੂੰ ਕੁੱਟ ਮਾਰ ਕੇ ਲੈ ਗਏ ਜੀ। ਹਾਂਜੀ।
ਇੱਥੋਂ ਰਾਤ ਨੂੰ ਕੁੱਟ ਕੇ ਲੈ ਗਏ?
ਹਾਂਜੀ, ਕੁੱਟ ਕੇ ਲੈ ਗਏ ਜੀ।
ਠੀਕ ਹੈ। ਜਗਮੀਤ, ਜਸਪ੍ਰੀਤ ਨਾਲ ਤੁਸੀਂ ਤੁਹਾਡਾ ਭਰਾ ਆਏ ਰਹੇ ਹੋ, ਕਿਹਾ ਜਿਹਾ ਸੁਭਾਅ ਤੇ ਕਿਹਾ ਜਿਹਾ ਮੁੰਡਾ ਸੀਗਾ?
ਵਧੀਆ ਸੁਭਾਅ ਸੀ ਜੀ, ਮੁੰਡਾ ਵਧੀਆ ਸੀ ਜੀ, ਦਿਹਾੜੀ ਦੱਪਾ ਕਰਦਾ ਸੀ ਜੀ, ਕੰਮਕਾਰ ਆਪਣਾ ਜੀ।
ਠੀਕ ਹੈ।
ਵਧੀਆ ਸੀ ਜੀ।
ਪਰਿਵਾਰ ਚ ਕੌਣ ਕੌਣ ਹੁੰਦਾ?
ਮੰਮੀ ਆ ਜੀ, ਡੈਡੀ ਆ ਜੀ, ਭੈਣ ਆ ਇੱਕ।